ਮਿੱਤਰੋ, ਲਾਲ ਗਰੜੀ ਚੰਬੀ ਵਛੇਰੀ ਦਿਖਾਉਣ ਲੱਗਿਆ ਤੁਹਾਨੂੰ। ਬਹੁਤ ਸੋਹਣੀ ਸੁਨੱਖੀ ਵਛੇਰੀ ਆ, ਭਾਅ ਚ ਬਣਨ ਵਾਲੀ ਆ ਤੇ ਚੰਗੀ ਬਹੁਤ ਆ। ਮਾਂ ਵੀ ਇਹਦੀ ਹਾਈਟ ਚੰਗੀ ਆ ਤੇ ਪਿਓ ਦੀ ਵੀ ਹਾਈਟ ਚੰਗੀ ਆ, ਵਧੀਆ ਚੰਗੇ ਪਾਸਿਓਂ ਆ। ਵਛੇਰੀ ਬਹੁਤ ਸੋਹਣੀ ਆ, ਚੰਬਾਪਣ ਬਹੁਤ ਜ਼ਿਆਦੇ ਆ ਵਛੇਰੀ ਦੇ ਵਿੱਚ। ਲਗਭਗ ਚਿੱਟੀ ਹੋਈ ਆ, ਪੇਟ ਪੂਟ, ਲੱਤਾਂ, ਮੂੰਹ, ਸਿਰ ਸਾਰੇ ਪਾਸਿਓਂ ਚਿੱਟਾਪਣ ਫੁੱਲ ਆ। ਤੇ ਘਰੇ ਘੋੜੀ ਤਿਆਰ ਕਰਨੀ ਆ ਕਿਸੇ ਲਈ, ਉਹਦੇ ਲਈ ਵਧੀਆ। ਕਿਸੇ ਨੇ ਥੋੜ੍ਹੇ ਰੁਪਈਏ ਲਾ ਕੇ ਘੋੜੀ ਤਿਆਰ ਕਰਨੀ ਆ, ਹਨਾ। ਚਲੋ ਘਰੇ ਦਾਣਾ ਪਾਉਣਾ ਸੌਖਾ, ਵੱਡੀ ਘੋੜੀ ਲੈਣੀ ਕਈਆਂ ਨੂੰ ਔਖੀ ਹੋ ਜਾਂਦੀ ਆ, ਉਹਦੇ ਲਈ ਬਹੁਤ ਚੰਗੀ ਵਛੇਰੀ ਆ। ਗੌਰ ਕਰਿਓ ਵਛੇਰੀ ਤੇ, ਬਹੁਤ ਸੋਹਣੀ ਆ, ਭਾਅ ਚ ਬਣ ਜੂ। ਚੰਗੀ ਬਹੁਤ ਆ ਵਛੇਰੀ, ਸਾਰੇ ਪਾਸਿਓਂ ਸੋਹਣੀ ਸੁਨੱਖੀ ਵਛੇਰੀ ਆ।
ਇਹਦੀ ਆਪਾਂ ਡਿਟੇਲ ਵੀ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਮੁੱਲ ਵੀ ਆਪਾਂ ਦੱਸਾਂਗੇ ਦੋਸਤੋ ਵੀਡੀਓ ਦੇ ਵਿੱਚ। ਤੇ ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਕੋਈ ਜਾਨਵਰ ਦੀ ਸੇਲ ਪਰਚੇਜ ਦੀ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਸੇਲ ਕਰਵਾਉਣਾ ਚਾਹੁੰਦਾ ਚੰਗੇ ਪੈਸਿਆਂ 'ਚ, ਤਾਂ ਆਪਣਾ ਚੈਨਲ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ ਦੋਸਤੋ। ਵਛੇਰੀ ਤੁਸੀਂ ਦੇਖ ਰਹੇ ਹੋ, ਵਛੇਰੀ 'ਚ ਚੰਬਾਪਣ ਬਹੁਤ ਜ਼ਿਆਦਾ ਆ ਦੋਸਤੋ। ਤੇ ਇਹਦੀ ਮਾਂ ਦੀ ਹਾਈਟ ਬਾਈ ਕਹਿੰਦਾ ਵੀ 62 ਇੰਚ ਆ ਤੇ ਪਿਓ ਆ ਜਿਹੜਾ ਉਹ ਵੀ ਚੰਗਾ ਦੋਸਤੋ, ਨੁਕਰਾ ਘੋੜਾ ਗਾ। ਜਿਹੜਾ ਨਵਾਂ ਗਾਓ ਪਿੰਡ ਆ ਕੌਰਵੀ ਦਾ, ਉੱਥੇ ਸਰਪੰਚ ਕੋਲੇ ਘੋੜਾ ਗਾ ਨੁਕਰਾ, ਉਸ ਘੋੜੇ ਦੀ ਇਹ ਬੱਚੀ ਆ ਦੋਸਤੋ। ਮਾਂ ਦੀ ਹਾਈਟ ਇਹਦੀ 62 ਇੰਚ ਆ, ਮਾਂ ਵੀ ਇਹਦੀ ਚੰਗੀ ਆ ਦੋਸਤੋ। ਭੌਰੀਆਂ ਦੀ ਬਿਲਕੁਲ ਸਾਫ਼ ਆ ਵਛੇਰੀ ਇਹ, ਸਾਰੀਆਂ ਭੌਰੀਆਂ ਤੋਂ ਤੇ ਹੱਡਾਂ ਪੈਰਾਂ ਦੀ, ਅੰਗਾਂ ਪੈਰਾਂ ਦੀ ਸਾਰੇ ਪਾਸਿਓਂ ਸਾਫ਼ ਸੁਥਰੀ ਆ। ਕੰਨ ਕਨੌਤੀ ਤੁਸੀਂ ਚੈੱਕ ਕਰ ਸਕਦੇ ਹੋ, ਮੂੰਹ ਮਾਂ ਸਾਰਾ ਹੀ ਚਿੱਟਾ ਗਾ ਤੇ ਲਗਭਗ ਸੋਹਣੀ ਸੁਨੱਖੀ ਵਛੇਰੀ ਆ। ਜੇ ਕਿਸੇ ਨੇ ਘਰੇ ਰੱਖਣ ਵਾਸਤੇ ਲੈਣੀ ਆ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਨੰਬਰ ਆਪਾਂ ਬਾਈ ਦਾ ਜੀਵਨ ਦਾ ਸਕਰੀਨ ਤੇ ਦੇਤਾ ਦੋਸਤੋ। ਬਾਈ ਦਾ ਪਿੰਡ ਆ ਭੈਣੀ ਜੱਸਾ, ਬਰਨਾਲੇ ਤੋਂ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਇਹ। ਤੇ ਜਿਹਨੂੰ ਕਿਸੇ ਨੂੰ ਚੰਗੀ ਲੱਗਦੀ ਆ ਵਛੇਰੀ ਤਾਂ ਜ਼ਰੂਰ ਤੁਸੀਂ ਸੰਪਰਕ ਕਰਿਓ ਦੋਸਤੋ, ਵਧੀਆ। ਤੇ ਵਛੇਰੀ ਦਾ ਮੁੱਲ ਆ ਦੋਸਤੋ 80,000 ਰੁਪਿਆ। ਬਾਈ 80,000 ਰੁਪਿਆ ਵਛੇਰੀ ਦਾ ਮੁੱਲ ਕਰਦਾ ਤੇ ਮਾਣ ਤਾਣ ਬਾਈ ਕਹਿੰਦਾ ਵੀ ਆਪਾਂ ਜ਼ਰੂਰ ਕਰਾਂਗੇ ਜੇ ਕੋਈ ਮਿੱਤਰ ਪਿਆਰਾ ਲੈਣ ਪਹੁੰਚੂ ਵਛੇਰੀ। ਮਿੱਤਰੋ, ਆਪਣਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਆਪਣੇ ਜਾਨਵਰ ਦੀ ਸੇਲ ਪਰਚੇਜ ਦੀ, ਤਾਂ ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ ਦੋਸਤੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।